ਜੀ ਸੋਲਸ ਆ ਗਿਆ ਜੀ।
ਸ਼ੁਰੂ ਚ ਹੀ ਇਹ ਕਰ ਦਿਖਾਉਣੇ ਆ ਬਾਈ।
ਠੀਕ ਆ ਜੀ, ਸਤਵੰਜਾ ਚੌਵੀ।
ਬਾਈ, ਸਤਵੰਜਾ ਐਚ ਪੀ ਵਾਲਾ ਟਰੈਕਟਰ ਹੈ।
ਹਾਂਜੀ।
ਫੁੱਲ ਟੌਪ ਮਾਡਲ ਹੈ, ਸੋਲਾਂ ਨੌਂ ਅਠਾਈ ਦੇ ਟਾਇਰ ਹੈ ਪਿਛਲੇ, ਅਗਲੇ ਟਾਇਰ ਨੌਂ ਸੌ ਸੋਲਾਂ ਦੇ ਅਗਲੇ ਨੇ ਸ਼ੌਂਕ ਨਾਲ ਪਵਾਏ ਹੋਏ ਆ।
B K T ਦੇ। ਠੀਕ ਹੈ ਜੀ।
ਠੀਕ ਹੈ, ਨੌਂ ਸੌ ਘੰਟਾ ਚੱਲਿਆ, ਜਮਾ ਨਵਾਂ ਟਰੈਕਟਰ ਹੈ ਬਾਈ ਇਹ।
ਠੀਕ ਆ ਜੀ।
ਹਾਂ, ਫੁੱਲ ਟੌਪ ਮਾਡਲ ਹੈਗਾ।
ਹਾਂਜੀ।
ਚੇਂਜਰ ਵਾਲਾ ਹੈਗਾ।
ਹਾਂਜੀ।
ਰਿਵਰਸ ਪੀਟੀਓ, ਤੇਲ ਬ੍ਰੇਕ ਵਾਲਾ।
ਇਹ ਟੂ ਹੁੰਦਾ ਕਿ ਥ੍ਰੀ ਜੀ?
ਤਿੰਨ ਸਪੀਡ ਹੈ ਵੀਰੇ, ਟੌਪ ਮਾਡਲ, ਦੋ ਹਜ਼ਾਰ ਬਾਈ ਮਾਡਲ ਹੈ ਬਾਈ।
ਦੋ ਹਜ਼ਾਰ ਬਾਈ ਮਾਡਲ ਆ, ਡਿਮਾਂਡ ਕਿੰਨੀ ਆ ਬਾਈ?
ਡਿਮਾਂਡ ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਵੀਰੇ ਦੀ।
ਛੇ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਜੀ। ਬਾਕੀ ਲੋਨ ਵਗੈਰਾ ਬਈ?
ਹਾਂਜੀ।
ਲੋਨ ਜੀ?
ਇਹਦੇ ਲੋਨ ਹੋ ਜੂ ਬਾਈ ਜੀ, ਸਾਢੇ ਚਾਰ ਤੋਂ ਪੰਜ ਲੱਖ ਰੁਪਏ ਦਾ ਲੋਨ ਹੋ ਜੂ।
ਸਾਢੇ ਚਾਰ ਤੋਂ ਪੰਜ ਲੱਖ ਦਾ ਲੋਨ ਹੋ ਜੂ। ਨਵਾਂ ਕਿੰਨੇ ਕੁ ਦਾ ਹੋਊ ਬਈ ਇਹ?
ਨਵਾਂ ਸਾਢੇ ਅੱਠ ਲੱਖ ਦਾ ਜੀ।
ਸਾਢੇ ਅੱਠ ਲੱਖ ਦਾ ਨਵਾਂ।
ਹਾਂਜੀ ਹਾਂਜੀ, ਇਹ ਦੋ ਹਜ਼ਾਰ ਛੇ ਮਾਡਲ ਹੈ ਬਾਈ ਜੀ।
ਸੋਨਾਲੀਕਾ ਡੀ I ਸੱਤ ਸੌ ਪੰਜਾਹ ਦਾ ਆ ਗਿਆ ਇਹ। ਛੇ ਮਾਡਲ ਆ।
ਦੋ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ।
ਠੀਕ ਆ, ਦੋ ਲੱਖ ਪਚੱਤਰ ਹਜ਼ਾਰ ਡਿਮਾਂਡ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ Talwandi Sabo Tractor Mandi ਤੇ ਬਾਈ ਬਲਵਿੰਦਰ ਕਮਾਨ ਕੋਲੇ। ਕਰਦੇ ਹਾਂ ਗੱਲਬਾਤ ਬਾਈ ਕੋਲੇ ਕਿੰਨੇ ਕੁ ਟਰੈਕਟਰ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਭਰਾ?
ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ?
ਹਾਂਜੀ, ਬਹੁਤ ਵਧੀਆ ਵੀਰੇ। ਜੀ ਆਇਆਂ ਨੂੰ।
ਕਿੰਨੇ ਟਰੈਕਟਰ ਹੈ ਜੀ?
ਚਾਰ ਟਰੈਕਟਰ ਲਾਏ ਬਾਈ ਯਾਰ।
ਠੀਕ ਹੈ ਜੀ।
ਹਾਂਜੀ, ਬਾਕੀ ਘਰੇ ਖੜੇ ਨੇ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਟਰੈਕਟਰ ਬਾਰੇ ਕਰੀਏ ਗੱਲਬਾਤ ਜੀ। ਸੋਲਸ ਆ ਗਿਆ ਜੀ।
ਸ਼ੁਰੂ ਚ ਹੀ ਇਹ ਕਰ ਦਿਖਾਉਣੇ ਆ ਬਾਈ।
ਠੀਕ ਆ ਜੀ, ਸਤਵੰਜਾ ਚੌਵੀ।
ਬਾਈ, ਸਤਵੰਜਾ ਐਚ ਪੀ ਵਾਲਾ ਟਰੈਕਟਰ ਹੈ।
ਹਾਂਜੀ।
ਫੁੱਲ ਟੌਪ ਮਾਡਲ ਹੈ, ਸੋਲਾਂ ਨੌਂ ਅਠਾਈ ਦੇ ਟਾਇਰ ਹੈ ਪਿਛਲੇ, ਅਗਲੇ ਟਾਇਰ ਨੌਂ ਸੌ ਸੋਲਾਂ ਦੇ ਅਗਲੇ ਨੇ ਸ਼ੌਂਕ ਨਾਲ ਪਵਾਏ ਹੋਏ ਆ।
B K T ਦੇ। ਠੀਕ ਹੈ ਜੀ।
ਠੀਕ ਹੈ, ਨੌਂ ਸੌ ਘੰਟਾ ਚੱਲਿਆ, ਜਮਾ ਨਵਾਂ ਟਰੈਕਟਰ ਹੈ ਬਾਈ ਇਹ।
ਠੀਕ ਆ ਜੀ।
ਹਾਂ, ਫੁੱਲ ਟੌਪ ਮਾਡਲ ਹੈਗਾ।
ਹਾਂਜੀ।
ਚੇਂਜਰ ਵਾਲਾ ਹੈਗਾ।
ਹਾਂਜੀ।
ਰਿਵਰਸ ਪੀਟੀਓ, ਤੇਲ ਬ੍ਰੇਕ ਵਾਲਾ।
ਇਹ ਟੂ ਹੁੰਦਾ ਕਿ ਥ੍ਰੀ ਜੀ?
ਤਿੰਨ ਸਪੀਡ ਹੈ ਵੀਰੇ, ਟੌਪ ਮਾਡਲ ਚ।
ਥ੍ਰੀ ਸਪੀਡ ਦੇ ਵਿੱਚ ਆ ਗਿਆ ਬਈ, ਹੀਟ ਹੂਟ ਗਾਰਡ ਲੱਗੇ ਪਏ ਆ ਟਰੈਕਟਰ ਤੇ।
ਖੁੱਲੇ ਪਲੇਟਫਾਰਮ, ਡਬਲ ਡਿਸਟ੍ਰੀਬਿਊਟਰ, ਰਿਵਰਸ ਪੀਟੀਓ, ਸਾਰੇ ਫੀਚਰ ਹੈ ਟਰੈਕਟਰ 'ਚ।
ਐਲਈਡੀ ਲਾਈਟਾਂ ਚ ਆ ਗਿਆ।
ਹਾਂ, ਇਹ ਸੋਨਾਲੀਕਾ ਵਾਲਿਆਂ ਦੀ ਬ੍ਰਾਂਡ ਹੈ ਸੋਲਸ। ਉਹਨਾਂ ਸੋਧ ਕੇ ਉਸ ਥੋੜਾ ਉੱਪਰਲਾ ਮਾਡਲ ਇਹਨਾਂ ਨੇ ਅੱਡ ਬਣਾਤਾ।
ਠੀਕ ਆ ਜੀ। ਸੋਨਾਲੀਕੇ ਵਾਲਿਆਂ ਦੀ ਹੈ। ਠੀਕ ਆ ਜੀ। ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ ਟਰੈਕਟਰ ਬਾਈ।
ਹਾਂਜੀ,
ਤੇ ਕਿੰਨੇ ਕੁ ਤੱਕ ਬਾਈ ਇਹ ਮਾਡਲ ਕਿੰਨੇ?
ਦੋ ਹਜ਼ਾਰ ਬਾਈ ਮਾਡਲ ਹੈ ਬਾਈ।
ਦੋ ਹਜ਼ਾਰ ਬਾਈ ਮਾਡਲ ਆ, ਡਿਮਾਂਡ ਕਿੰਨੀ ਆ ਬਾਈ?
ਡਿਮਾਂਡ ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਵੀਰੇ ਦੀ।
ਛੇ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਜੀ। ਬਾਕੀ ਲੋਨ ਵਗੈਰਾ ਬਈ?
ਹਾਂਜੀ।
ਲੋਨ ਜੀ?
ਇਹਦੇ ਲੋਨ ਹੋ ਜੂ ਬਾਈ ਜੀ, ਸਾਢੇ ਚਾਰ ਤੋਂ ਪੰਜ ਲੱਖ ਰੁਪਏ ਦਾ ਲੋਨ ਹੋ ਜੂ।
ਸਾਢੇ ਚਾਰ ਤੋਂ ਪੰਜ ਲੱਖ ਦਾ ਲੋਨ ਹੋ ਜੂ। ਨਵਾਂ ਕਿੰਨੇ ਕੁ ਦਾ ਹੋਊ ਬਈ ਇਹ?
ਨਵਾਂ ਸਾਢੇ ਅੱਠ ਲੱਖ ਦਾ ਜੀ।
ਸਾਢੇ ਅੱਠ ਲੱਖ ਦਾ ਨਵਾਂ।
ਹਾਂਜੀ।
ਠੀਕ ਆ ਜੀ।
ਹਾਂਜੀ।
ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ ਪਲੱਸ ਵਾਲਾ, ਇਹ ਕਿੰਨੇ ਮਾਡਲ ਹੈ ਜੀ?
ਦੋ ਹਜ਼ਾਰ ਬਾਰਾਂ ਮਾਡਲ ਹੈ ਵੀਰੇ ਇਹ। ਫੁੱਲ ਟੌਪ ਫੁੱਲ ਟੌਪ ਮਾਡਲ ਹੈ।
ਠੀਕ ਆ ਜੀ। ਠੀਕ ਆ, ਗਰਾਊਂਡ ਪੀਟੀਓ ਚ ਆ ਗਿਆ ਜੀ।
ਫੁੱਲ ਟੌਪ ਮਾਡਲ ਹੀ ਆਂਦਾ, ਸਾਰੇ ਫੀਚਰ ਹੈ ਬਾਈ ਇਹਦੇ ਚ।
ਥ੍ਰੀ ਸਪੀਡ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, ਟਾਇਰਾਂ ਦੀ ਕੰਡੀਸ਼ਨ ਜੀ?
ਹਾਂਜੀ, ਟਾਇਰ ਅੱਸੀ ਪੈਸੇ ਟਾਇਰ ਨੇ ਵੀਰੇ। ਪੂਰਾ ਵਧੀਆ ਨਵਾਂ ਟਰੈਕਟਰ ਹੈ।
ਹਾਂਜੀ, ਚੌਕੜਾ ਜੀ, ਚੌਕੜਾ ਅੱਸੀ ਪੈਸੇ ਹੈਗਾ ਬਈ।
ਹਾਂਜੀ ਹਾਂ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਟਰੈਕਟਰ ਦੀ ਡਿਮਾਂਡ ਹੈ ਵੀਰੇ।
ਠੀਕ ਹੈ ਜੀ। ਬਾਰਾਂ ਮਾਡਲ ਆ ਜੀ।
ਹਾਂ, ਮਾਨਤਾਨ ਫੁੱਲ ਫੁੱਲ ਕਰਾਂਗੇ।
ਠੀਕ ਆ, ਲੋਨ ਜੀ?
ਲੋਨ ਤਿੰਨ ਲੱਖ ਰੁਪਏ ਦਾ ਲੋਨ ਹੋ ਜੀ ਟਰੈਕਟਰ ਤੇ ਜੀ।
ਤਿੰਨ ਲੱਖ ਦਾ ਲੋਨ ਹੋ ਜੂ, ਚਾਰ ਪਚਾਨਵੇਂ ਡਿਮਾਂਡ ਆ ਜੀ।
ਹਾਂਜੀ ਹਾਂਜੀ।
ਸੋਨਾਲੀਕਾ ਡੀ I ਸੱਤ ਸੌ ਪੰਜਾਹ ਦਾ ਆ ਗਿਆ ਇਹ।
ਹਾਂਜੀ, ਇਹ ਦੋ ਹਜ਼ਾਰ ਛੇ ਮਾਡਲ ਹੈ ਬਾਈ ਜੀ।
ਛੇ ਮਾਡਲ ਆ।
ਦੋ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ।
ਠੀਕ ਆ, ਦੋ ਲੱਖ ਪਝੱਤਰ ਹਜ਼ਾਰ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ, ਪਿਛਲੇ ਟਾਇਰ ਹੈਗੇ ਨੇ ਬਾਈ ਜੀ ਨੱਬੇ ਪੈਸੇ ਪੰਦਰਾਂ ਵਾਲੇ, ਪੰਦਰਾਂ ਨੌ ਅਠਾਈ ਦੇ।
ਹਾਂਜੀ ਠੀਕ ਆ, ਪੰਦਰਾਂ ਵਾਲੇ ਟਾਇਰ ਜੀ।
ਹਾਂ, ਅਗਲੇ ਛੇ ਪੰਜਾਹ ਸੋਲਾਂ ਦੇ।
ਸਿੰਪਲ ਸਟੀਅਰਿੰਗ ਹੈ ਜੀ?
ਸਿੰਪਲ ਸਟੀਅਰਿੰਗ ਚ ਹੈ।
ਹਾਂਜੀ।
Side gear tractor, double clutch.
ਠੀਕ ਆ, ਡਬਲ ਕਲੱਚ ਵਾਲਾ ਬਈ।
ਹਾਂਜੀ ਹਾਂਜੀ ਹਾਂਜੀ।
ਛੇ ਮਾਡਲ ਆ, ਪੰਜਾਬ ਨੰਬਰ ਆ ਜਾਂ ਹਰਿਆਣਾ?
ਇਹ ਨੰਬਰ ਹਰਿਆਣਾ ਵੀਰੇ, ਅਹ ਨਾ ਹੋਇਆ ਵਾ ਪੰਜਾਬ 'ਚ।
ਠੀਕ ਆ ਜੀ, ਉਹ ਦੋਨੇ ਟਰੈਕਟਰ ਪੰਜਾਬ ਨੰਬਰ ਹੋਣਗੇ ਜੀ?
ਉਹ ਨਹੀਂ, ਉਹ ਪਹਿਲਾ ਸੋਲਸ ਪੰਜਾਬ ਨੰਬਰ ਹੈ, ਉਰਲਾ ਹਰਿਆਣਾ ਹੈਗਾ, ਫਸਟ ਓਨਰ।
ਹੋਲੈਂਡ ਹਰਿਆਣਾ, ਠੀਕ।
ਹਾਂਜੀ ਹਾਂਜੀ
ਸਾਹਮਣੇ ਆ ਗਿਆ ਜੀ ਫਾਰਮ ਟਰੈਕ ਸੱਠ ਵਾਲਾ।
ਹਾਂਜੀ।
ਰੇਸਿੰਗ ਸਪੈਸ਼ਲ ਬਾਹਰੋਂ ਭੱਜਦਾ ਇਹ ਬਈ?
ਇਹ ਤਾਂ ਦੇਖੋ ਭਜਾਏ ਤੋਂ ਪਤਾ ਲੱਗੂ ਬਾਈ, ਡੀਲਕਸ ਮਾਡਲ ਹੈ ਇਹ।
ਇਹ ਬਈ ਉਹ ਕੰਪਨੀ ਕੰਨੋਂ ਲਿਖਿਆ ਹੁੰਦਾ ਰੇਸਿੰਗ ਸਪੈਸ਼ਲ।
ਓਰੀਜਨਲ। ਹਾਂ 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 ਦੋ ਹਜ਼ਾਰ, ਇਹ ਨਹੀਂ, ਇਹ ਤਾਂ ਬਾਅਦ ਚ ਲੱਗਿਆ ਹੋਇਆ ਸਟਿੱਕਰ।
ਅੱਛਾ ਅੱਛਾ, ਠੀਕ
ਦੋ ਹਜ਼ਾਰ ਚਾਰ ਮਾਡਲ ਹੈ, ਡੀਲਕਸ ਮਾਡਲ ਹੈ, ਓਰੀਜਨਲ।
ਠੀਕ ਹੈ ਜੀ।
ਹਾਂ, ਪਝੱਤਰ ਅੱਸੀ ਪੈਸੇ ਟਰੈਕਟਰ ਦੇ ਟਾਇਰ ਹੈਗੇ, ਡਬਲ ਕਲੱਚ ਹੈ, ਰਿਵਰਸ ਪੀਟੀਓ ਵੀਰੇ।
ਇਹਦੇ ਏਅਰ ਕਲੀਨਰ ਛੋਟਾ ਜਿਹਾ ਲੱਗਿਆ ਹੋਇਆ।
ਫਸਟ ਓਨਰ ਹੈ, ਪੰਜਾਬ ਨੰਬਰ ਹੈ।
ਠੀਕ ਹੈ ਜੀ।
ਇਹ ਛੋਟਾ ਛੋਟਾ ਓਰੀਜਨਲ ਹੀ ਹੈ, ਡੀਲਕਸ ਮਾਡਲ ਦੇ ਵੀਰੇ ਇਹੀ ਆਇਆ ਸੀ।
ਇਹੀ ਆਇਆ ਜੀ?
ਹਾਂਜੀ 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 ਬਾਈ ਜੀ ਬਾਈ ਜੀ।
ਏਡੀਆਈ ਚ ਆ ਗਿਆ ਬਈ ਵੱਡੇ ਮਰਾਟਾ। ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰਾਂ ਦੀ ਟਰੈਕਟਰ ਦੇ ਮਗਰਲੇ ਟਾਇਰ ਪੈਂਹਠ ਸੱਤਰ ਪੈਸੇ, ਅਗਲੇ ਟਾਇਰ ਪਝੱਤਰ ਅੱਸੀ ਪੈਸੇ।
ਪੰਜਾਬ ਦਾ ਨੰਬਰ ਆ।
ਪੰਜਾਬ ਨੰਬਰ ਹੈ, ਫਸਟ ਓਨਰ ਹੈ ਭਰਾ।
ਠੀਕ ਹੈ ਜੀ। ਡਿਮਾਂਡ ਜੀ?
ਹਾਂਜੀ, ਇਹਦੇ ਢਾਈ ਲੱਖ ਰੁਪਏ ਜੀ।
ਢਾਈ ਲੱਖ ਡਿਮਾਂਡ ਆ, ਚਾਰ ਮਾਡਲ। ਬਾਕੀ ਮਾਨ ਤਾਂ ਬਈ
ਹਾਂਜੀ ਹਾਂਜੀ ਫੁੱਲ ਕਰਾਂਗੇ ਵੀਰੇ ਜਦੋਂ ਕੋਈ ਆਊਗਾ ਲਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੰਟੈਕਟ ਨੰਬਰ ਆਪਣਾ ਜੀ?
ਕੰਟੈਕਟ ਨੰਬਰ ਬਾਈ ਆਪਣਾ ਹੈਗਾ, ਦੋ ਨੰਬਰ ਹੈ, ਨੱਬੇ ਦੋ ਸੌ ਬਾਹਠ ਜ਼ੀਰੋ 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 ਚਾਰ, ਦੂਜਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ।
ਠੀਕ ਹੈ ਜੀ ਭਰਾ।
ਇਹਨਾਂ ਨੰਬਰਾਂ ਤੇ ਆਪਣੇ WhatsApp ਵੀ ਚੱਲਦਾ। ਆਪਣਾ ਨੌਰਾ ਹੈਗਾ ਬਾਈ ਜੀ ਬਠਿੰਡੇ ਕੋਲੇ ਪਿੰਡ ਕੋਟ ਸ਼ਮੀਰ ਹੈ ਜੀ, ਮੇਨ ਰੋਡ ਤੇ ਘੁਮਾਣ ਟਰੈਕਟਰ ਦੇ ਨਾਂ ਤੇ ਆਪਣਾ ਉੱਥੇ ਨੌਰਾ ਹੈਗਾ ਗਾ।
ਠੀਕ ਹੈ ਜੀ। ਬੁੱਧਵਾਰ ਤੋਂ ਬਿਨਾਂ ਉੱਥੇ ਹੁੰਦੇ ਆ।
ਹਾਂਜੀ ਹਾਂ, ਉੱਥੇ ਹੁੰਨੇ, ਬਾਕੀ ਟਰੈਕਟਰ ਉੱਥੇ ਖੜੇ ਸਾਰੇ।
ਠੀਕ ਹੈ ਜੀ। ਸਕਰੀਨ ਤੇ ਬਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ।
ਹਾਂਜੀ ਹਾਂਜੀ।
ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸੋ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।